mehatpur ਤੋਂ ਜੋ jagraon ਰੋਡ ਜਾਂਦਾ, ਹੁਣ ਤਾਂ ਵੈਸੇ ਮੈਂ ਬਹੁਤ ਵਾਰ ਦੱਸ ਚੁੱਕਿਆ, ਪਰ ਫਿਰ ਵੀ ਹੁਣ ਕਹਿੰਦੇ ਕਿ ਇੱਕ ਆਦਤ ਜਿਹੀ ਪੈ ਗਈ ਹੈ, ਦੱਸਣਾ ਪੈਂਦਾ। mehatpur ਤੋਂ ਜੋ jagraon ਰੋਡ ਜਾਂਦਾ ਜਾਂ mehatpur ਦਾ ਆਪਾਂ ਸਿੱਧੋ ਮਿੰਟ ਕਹਿ ਸਕਦੇ ਹਾਂ, ਉਹ ਜੋ ਮਾਰਗ ਹੈ ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਉੱਥੇ ਮੌਜੂਦ ਹਾਂ। ਤੇ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪਿੱਛੇ ਲੱਗ ਕੇ ਚੱਲਦੇ ਹਾਂ, ਤਕਰੀਬਨ 7 ਸਾਲ 19 ਦੀ ਗੱਲ ਕਰਾਂਗੇ। ਇਹ ਸਾਹਮਣੇ ਪੁਲਿਸ ਚੌਂਕੀ ਦੇਖ ਸਕਦੇ ਹੋ ਤੁਸੀਂ, ਇਹ ਸਾਹਮਣੇ ਪੁਲਿਸ ਚੌਂਕੀ ਦੇਖ ਸਕਦੇ ਹੋ। ਇਹ ਪੁਲਿਸ ਚੌਂਕੀ 2019 ਦੇ ਵਿੱਚ ਪਾਣੀ ਦੇ ਵਿੱਚ ਰੁੜ ਗਈ ਸੀ ਇਹ ਸਾਰੀ। ਔਰ ਮੈਂ ਤੁਹਾਨੂੰ ਦੱਸਾਂ ਕਿ ਔਰ ਮੈਂ ਔਰ ਮੇਰਾ ਕੈਮਰਾਮੈਨ, ਸਾਨੂੰ ਭੋਰਾ ਵੀ ਇੱਥੇ ਇੱਦਾਂ ਨਹੀਂ ਸੀ ਕਿ ਰੁੜ ਜਾਊਗੀ। ਅਸੀਂ ਇਸ ਅੰਦਰ ਸੀ ਬਿਲਕੁਲ ਚੌਂਕੀ ਦੇ, ਅਸੀਂ ਤਸਵੀਰਾਂ ਉੱਥੇ ਖੜ੍ਹ ਕੇ ਸਾਹਮਣੇ ਉੱਪਰ ਖੜ੍ਹ ਕੇ ਤੇ ਇੱਧਰ ਦਰਿਆ ਸਤਲੁਜ ਦੀਆਂ ਦਿਖਾ ਰਹੇ ਸੀ। ਅਸੀਂ ਜਿੱਦਾਂ ਹੀ ਬਾਹਰ ਆਏ, ਉਹ ਦਰਿਆ ਦੇ ਵਿੱਚ ਡਿੱਗੀ, ਇੱਕ ਬੰਬ ਦੀ ਤਰ੍ਹਾਂ ਆਵਾਜ਼ ਆਈ ਔਰ ਸਾਰੀ ਉਹ ਰੁੜ ਗਈ। ਤਕਰੀਬਨ ਉਸ ਤੋਂ ਬਾਅਦ ਕਿੰਨੇ ਸਾਲ ਹੋ ਗਏ, ਹੁਣ ਇਹ ਪੁਲਿਸ ਚੌਂਕੀ ਦੁਬਾਰਾ ਬਣਨੀ ਸ਼ੁਰੂ ਹੋਈ ਹੈ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਪਾਣੀ ਬਹੁਤ ਜ਼ਿਆਦਾ ਸੀ। ਉਹ ਤੋਂ ਫਿਰ ਹੋਰ ਜਾਣਕਾਰੀ ਮੈਂ ਸਾਂਝੀ ਤੁਹਾਡੇ ਨਾਲ ਕਰ ਦੇਵਾਂ ਕਿ ਅੱਗੇ ਤੁਸੀਂ ਤਸਵੀਰ ਇੱਧਰ ਦੇਖ ਸਕਦੇ ਹੋ, ਜੋ ਅੱਗੇ ਥਾਂ ਟੁੱਟਿਆ ਹੋਇਆ, ਇਹ ਉਦੋਂ ਹੀ ਇੱਥੋਂ ਪਾਣੀ ਵੱਢਿਆ ਗਿਆ ਸੀ। ਪਰਲੀ ਸਾਈਡ ਪਾਣੀ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਉਰਲੀ ਸਾਈਡ ਪਾਣੀ ਕੱਢਣ ਦੇ ਲਈ ਇਹ ਸਾਰਾ ਕੁਛ ਕੀਤਾ ਗਿਆ ਸੀ। ਤਾਂ ਅੱਗੇ ਕੁਛ ਬਾਈ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮਾਮਾ, ਤਾਂ ਇਹ ਬਾਈ ਇਹ ਤੋਂ ਪੁੱਛਾਂਗੇ ਕਿ ਹੋਰ ਲੋਕ ਨੇ, ਜਾਣਕਾਰੀ ਸਾਂਝੀ ਆਪਾਂ ਉਹਦੇ ਨਾਲ ਕਰਦੇ ਹਾਂ। ਦਰਿਆ ਸਤਲੁਜ ਦੀ ਵੱਡੀ ਵੱਡੀ ਅਪਡੇਟ ਇਹ ਪੁਲਿਸ ਚੌਂਕੀ ਦੇ ਨਾਲ ਜੁੜੀ ਹੋਈ ਹੈ, ਜੋ ਤੁਹਾਡੇ ਤੱਕ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇੱਥੋਂ ਦੇ ਜੋ ਲੋਕ ਇੱਥੋਂ ਦੇ ਵਸਨੀਕ ਨੇ, ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸਾਹਮਣੇ ਪੁਲਿਸ ਚੌਂਕੀ ਹੈ, 19 ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਆਇਆ ਸੀ, ਉਹਦੇ ਪੁਲਿਸ ਚੌਂਕੀ ਪਾਣੀ ਦੇ ਵਿੱਚ ਡਿੱਗ ਗਈ ਸੀ।
ਹਾਂਜੀ ਹਾਂਜੀ, ਉਦੋਂ ਡਿੱਗ ਗਈ ਸੀ ਜੀ।
ਕਿੰਨਾ ਕਿੰਨਾ ਪਾਣੀ ਸੀ ਇੱਥੇ?
ਇਹ ਤੇ ਸੀਗਾ 4-5 5 ਫੁੱਟ ਪਾਣੀ ਸੀਗਾ।
5-5 ਫੁੱਟ ਇੱਥੇ ਪਾਣੀ ਸੀ। ਇਹ ਤੇ ਅੱਗੇ ਆਪਾਂ ਜੇਕਰ ਗੱਲ ਕਰੀਏ, ਜਿਹੜੀ ਪਰਲੇ ਪਾਸੇ ਘਰ ਕਿੰਨੇ ਕੁ ਬੰਨ ਤੋਂ ਪਰਲੇ ਪਾਸੇ?
ਇਹ 25-30 ਘਰ ਆ ਜੀ।
ਕਿੰਨਾ ਕਿੰਨਾ ਫੁੱਟ ਉੱਥੇ ਪਾਣੀ ਸੀ 19 ਦੇ ਵਿੱਚ?
19 ਚ ਉੱਥੇ ਸੀਗਾ 3-3 ਫੁੱਟ ਪਾਣੀ ਸੀਗਾ ਘਰਾਂ ਦੇ ਵਿੱਚ।
ਘਰਾਂ ਤੋਂ ਵਿੱਚ ਫਿਰ ਸਮਾਨ ਵਗੈਰਾ ਕੀ ਬਣਿਆ ਸੀ?
ਉਹ ਫਿਰ ਬੰਨਾਂ ਤੇ ਰੱਖਿਆ ਗਿਆ ਸੀ ਜੀ।
ਖਾਣ ਪੀਣ ਦੇ ਲਈ ਹੋਰ ਬੜਾ ਸਮਾਨ ਚਾਹੀਦਾ ਹੁੰਦਾ, ਫਿਰ ਉਹ ਗੁਜ਼ਾਰਾ ਕਿੱਦਾਂ ਹੋਇਆ?
ਕੋਈ ਵਿਚਾਰੇ ਆ ਗਏ ਸੇਵਾ ਵਾਲੇ, ਉਹ ਪਾ ਗਏ, ਕੋਈ ਆਪ ਦੇ।
ਸੇਵਾ ਵਾਲਿਆਂ ਨੇ ਸੇਵਾ ਕੀਤੀ।
ਹਾਂਜੀ।
ਹੁਣ ਜਦੋਂ ਦਰਿਆ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਜਾਂਦਾ ਹੈ ਤਾਂ ਦਿਲ ਦੇ ਵਿੱਚ, ਮਨ ਦੇ ਵਿੱਚ ਡਰ ਸਤਾਉਂਦਾ ਹੈ, ਘਰ ਤੁਹਾਡੇ ਨੇੜੇ ਹੈ।
ਹਾਂਜੀ ਹਾਂਜੀ, ਡਰ ਤਾਂ ਸਤਾਉਂਦਾ ਹੀ ਆ ਜੀ।
ਤਾਂ ਇੱਕ ਇਹ ਵੀ ਘਰ ਦਰਿਆ ਦੇ ਅੰਦਰ ਹੀ ਹੈ, ਕਦੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੁਛ ਪਲਾਟਾਂ ਦੀ ਨਹੀਂ ਮੰਗ ਕੀਤੀ ਕਿ ਸਾਨੂੰ ਦਰਿਆ ਚੋਂ ਬਾਹਰ ਕੱਢੋ, ਸਾਡੇ ਕਿਤੇ ਬਾਹਰ ਆਸ਼ਿਆਨਾ ਬਣ ਜੇ ਤਾਂ ਅਸੀਂ ਇਸ ਪਾਣੀ ਦੀ ਮਾਰ ਤੋਂ ਬਚ ਸਕੀਏ?
ਬਈ ਇੱਥੇ ਸਰਕਾਰ ਕੋਈ ਗੇੜਾ ਹੀ ਲਾਉਣ ਨਹੀਂ ਆਉਂਦੀ ਤੇ ਕਹਿੰਦੇ ਕੋਲ ਮੰਗ ਕੀਤੀ ਜਾਵੇ।
ਕੋਈ ਨਹੀਂ ਆਉਂਦਾ ਇੱਥੇ?
ਕੋਈ ਨਹੀਂ ਆਉਂਦਾ ਜੀ।
ਜਦੋਂ ਵੋਟਾਂ ਪੈਂਦੀਆਂ ਤਾਂ ਆਉਂਦੇ ਆ ਸਾਰੇ?
ਉਦੋਂ ਤਾਂ ਫਿਰ ਬਾਪੂ ਜੀ ਬਾਪੂ ਜੀ ਕਹਿੰਦੇ ਆ ਜੀ।
ਹੁਣ ਕੋਈ ਨਹੀਂ ਪੁੱਛਦਾ?
ਨਾ, ਹੁਣ ਨਹੀਂ ਕੋਈ ਪੁੱਛਦਾ।
ਤਾਂ ਇਹ ਹਾਲਾਤ ਨੇ, ਹਾਲਾਤ ਚਿੰਤਾਜਨਕ ਨੇ। 19 ਦੇ ਵਿੱਚ ਪਾਣੀ ਆਇਆ, ਪ੍ਰਸ਼ਾਸਨ ਨੇ ਉਦੋਂ ਪੁੱਛਿਆ ਤੱਕ ਨਹੀਂ, ਔਰ ਜੋ ਸਮਾਜਿਕ ਸੰਸਥਾਵਾਂ ਨੇ ਉਹਨਾਂ ਨੇ ਇੱਥੇ ਆ ਕੇ ਪੁੱਛੀ, ਸਮਾਜਿਕ ਸੰਸਥਾਵਾਂ ਨੇ ਕਿ ਰੋਟੀ ਪਾਣੀ ਦਾ ਪ੍ਰਬੰਧ ਕੀਤਾ, ਸਾਰੇ ਪ੍ਰਬੰਧ ਕੀਤੇ। ਅੱਗੇ ਤੱਕ ਅਪਡੇਟ ਦਿਖਾਵਾਂਗੇ। ਜਦੋਂ 19 ਦੇ ਵਿੱਚ ਕਾਫੀ ਜ਼ਿਆਦਾ ਖਤਰਾ ਸੀ, ਜਿਸ ਜਗ੍ਹਾ ਤੇ ਮੈਂ ਤੁਰ ਰਿਹਾ, ਇਸ ਜਗ੍ਹਾ ਤੇ ਤਕਰੀਬਨ ਤਕਰੀਬਨ ਜੇਕਰ ਗੱਲ ਕਰੀਏ ਤਾਂ 5-5 ਫੁੱਟ ਪਾਣੀ ਇੱਥੇ ਹੋਊਗਾ ਤੇ 3-5 ਤੋਂ ਜ਼ਿਆਦਾ ਹੋਊਗਾ। ਜਦੋਂ ਇਹ ਪੁਲਿਸ ਚੌਂਕੀ ਸੀ ਜੋ ਇਹ ਦਰਿਆ ਦੇ ਵਿੱਚ ਹੜ੍ਹ ਗਈ ਸੀ ਉਦੋਂ 19 ਦੇ ਵਿੱਚ, ਤਾਂ ਇੰਨਾ ਉੱਚਾ ਥਾਂ, ਕਿੰਨਾ ਉੱਚਾ ਲੈਵਲ, ਤੁਸੀਂ ਇੱਕ ਬੰਨ੍ਹ ਹੀ ਆ ਤਾਂ ਉਸ ਦੇ ਉੱਪਰ ਪੁਲਿਸ ਚੌਂਕੀ, ਤਾਂ ਇੱਥੇ ਉਦੋਂ ਕਿੰਨਾ ਖਤਰਾ ਹੋਊਗਾ ਇਸ ਜਗ੍ਹਾ ਦੇ ਉੱਪਰ। ਜਗ੍ਹਾ ਦੇ ਉੱਪਰ 3-3 ਫੁੱਟ ਪਾਣੀ ਸੀ ਉਦੋਂ ਦੱਸਣ ਦੇ ਮੁਤਾਬਕ ਇਸ ਜਗ੍ਹਾ ਤੇ 19 ਦੇ ਵਿੱਚ। 19 ਦੀ ਤਸਵੀਰਾਂ ਸਾਂਝੀਆਂ ਤਾਂ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਮਨਾਂ ਦਿਲਾਂ ਦੇ ਵਿੱਚ ਡਰ ਹੈ, ਤਾਂ ਡਰ ਸਤਾਉਂਦਾ ਉਦੋਂ ਹੈ ਜਦੋਂ ਇਹ ਸੰਤਾਪ 19 ਜਾਂ 23 ਦਾ ਹੰਢਾਇਆ ਹੋਵੇ, ਸਿਰ ਤੇ ਜਦੋਂ ਪਈ ਹੋਵੇ ਔਰ ਪ੍ਰਸ਼ਾਸਨ ਨੇ ਨਾ ਪੁੱਛਿਆ ਹੋਵੇ। ਤਾਂ ਅੱਗੇ ਇਹ ਤਸਵੀਰ ਹੈ, ਇਹ ਅੱਗੇ ਘਰ ਨੇ, ਇਹਨਾਂ ਘਰਾਂ ਦੇ ਵਿੱਚ 19 ਦੇ ਵਿੱਚ 3-3 ਫੁੱਟ ਪਾਣੀ ਸੀ। ਗਰੀਬਾਂ ਦੇ ਆਸ਼ਿਆਨੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਅੱਗੇ ਤੱਕ, ਇੱਥੇ 3-3 ਫੁੱਟ ਪਾਣੀ ਸੀ। ਜੇਕਰ ਆਪਾਂ ਇੱਧਰ ਗੱਲ ਕਰੀਏ, ਇਹ ਬੰਨ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਹਾਈਵੇ ਰੋਡ ਹੈ, ਮਾਰਗ ਹੈ ਜੋ ਮਹਿਤਪੁਰ ਤੋਂ ਜਗਰਾਉਂ ਜਾਂਦਾ ਹੈ। ਜੇਕਰ 3 ਫੁੱਟ ਉੱਥੇ ਪਾਣੀ ਸੀ ਤਾਂ ਪੌੜੀਆਂ ਤੱਕ ਉੱਪਰ ਚੜ੍ਹਿਆ ਹੋਇਆ ਸੀ ਪਾਣੀ ਉਦੋਂ। ਹਾਲਾਤ ਇੰਨੇ ਚਿੰਤਾਜਨਕ ਹਾਲਾਤ ਮਾੜੇ ਸੀ। ਜੋ ਪੁਲਿਸ ਚੌਂਕੀ ਹੁਣ ਇੱਧਰ ਤਸਵੀਰ ਦਿਖਾ ਦਿੰਦੇ ਕਿ ਦੁਬਾਰਾ ਬਣਨੀ ਸ਼ੁਰੂ ਹੋਈ ਹੈ। ਇਹ ਦਰਿਆ ਦੇ ਹੜ੍ਹ ਵਿੱਚ ਸਾਰੀ ਹੜ੍ਹ ਗਈ ਸੀ ਉਦੋਂ, ਤਾਂ ਥੋੜ੍ਹੀ ਜਿਹੀ ਤਸਵੀਰ ਬਚੀ ਹੈ ਪੁਰਾਣੀ, ਹੁਣ ਉੱਚਾ ਵੀ ਥੋੜ੍ਹਾ ਕੀਤਾ ਗਿਆ। ਉਹ ਦੇਖ ਇੰਨਾ ਕੁ ਥਾਂ ਬਚਿਆ ਸੀ ਔਰ ਕਾਫੀ ਵੱਡੀ ਪੁਲਿਸ ਚੌਂਕੀ ਸੀ ਉਦੋਂ। ਇਹ ਦੇਖ ਸਕਦੇ ਹੋ ਸਾਰੇ, ਇਹ ਪੁਲਿਸ ਚੌਂਕੀ, ਇੰਨੀ ਕੁ ਪੁਲਿਸ ਚੌਂਕੀ ਨਹੀਂ ਤਾਂ ਬਾਥਰੂਮ ਵਗੈਰਾ ਹੀ ਬਚਿਆ, ਪਰ ਸਾਰੀ ਉਦੋਂ ਪਾਣੀ ਦੇ ਵਿੱਚ ਹੜ੍ਹ ਗਈ ਸੀ। ਉਦੋਂ ਵਾਹਿਗੁਰੂ ਅੱਗੇ ਬੇਨਤੀਆਂ ਅਰਦਾਸਾਂ ਉਦੋਂ ਵੀ ਸੀ ਕਿ ਮੁਲਾਜ਼ਮ ਅੰਦਰ ਸੀ, ਸਾਡੇ ਵੀਰ ਨੇ ਉਹ ਵੀ, ਉਹਨਾਂ ਦੇ ਨਾਲ ਕੋਈ ਹਾਦਸਾ ਨਹੀਂ ਵਾਪਰਿਆ। ਅਕਸਰ ਆਪਾਂ ਮੁਲਾਜ਼ਮ ਦੇਖਦੇ ਹਾਂ ਕਿ ਅੰਦਰ ਬੈਠਦੇ ਹੁੰਦੇ ਆ, ਜੇਕਰ ਅੰਦਰ ਬੈਠੇ ਹੁੰਦੇ ਤਾਂ ਉਦੋਂ ਕਾਫੀ ਜ਼ਿਆਦਾ ਵੱਡਾ ਇੱਥੇ ਹਾਦਸਾ ਵਾਪਰ ਸਕਦਾ ਸੀ। ਔਰ ਵਾਹਿਗੁਰੂ ਦੀ ਕਿਰਪਾ ਰਹੀ ਕਿ ਉਦੋਂ ਇਹ ਹਾਦਸਾ ਵਾਪਰਿਆ ਨਹੀਂ। ਹੁਣ ਤੁਸੀਂ ਦੇਖੋ ਕਿ ਮੈਂ ਕਿਸ ਜਗ੍ਹਾ ਤੇ ਖੜ੍ਹਿਆ, ਕਿੰਨੀ ਉੱਚੀ ਹੈ। ਉਧਰਲੇ ਵਾਲੀ ਸਾਈਡ ਤੋਂ ਜਦੋਂ ਪਾਣੀ ਇਸ ਬੰਨ ਦੇ ਉੱਪਰ ਚੜ੍ਹ ਜਾਵੇ ਤਾਂ ਫਿਰ ਉਫਾਨ ਕਿੰਨਾ ਵੱਡਾ ਹੋਇਆ ਹੋਵੇਗਾ। ਇਸ ਤੋਂ ਇਹ ਤਾਂ ਕੁਝ ਵੀ ਨਹੀਂ ਹੈ, ਇਹ ਤੋਂ ਡਬਲ ਕਿੰਨਾ ਵੱਡਾ ਉਫਾਨ ਆਇਆ ਹੋਵੇਗਾ ਦਰਿਆ ਸਤਲੁਜ ਦਾ। ਇਹ ਤਸਵੀਰਾਂ ਲਾਜ਼ਮੀ ਤਾਂ ਨੇ ਵੀ ਕੁਛ ਲੋਕ ਕਹਿੰਦੇ ਆ ਕਿ ਨਹੀਂ ਥੋੜ੍ਹਾ ਜਿਹਾ ਪਾਣੀ ਹੈ, ਖਤਰਾ ਨਹੀਂ। ਉਹ ਖਤਰਾ ਤਾਂ ਹੈ, ਜੇਕਰ ਪਾਣੀ ਜ਼ਿਆਦਾ ਵੱਧ ਜਾਂਦਾ ਹਾਲਾਤ ਕੀ ਬਣਨਗੇ, ਬੱਤਰ ਹਾਲਾਤ ਹੋ ਜਾਣਗੇ। ਤੇ ਭਾਖੜਾ ਤੋਂ ਥੋੜ੍ਹਾ ਥੋੜ੍ਹਾ ਪਾਣੀ ਅਸੀਂ ਵੀ ਰਿਲੀਜ਼ ਕੀਤਾ ਜਾ ਰਿਹਾ। ਤੇ ਇਹ ਤਸਵੀਰ ਆਪ ਇੱਕ ਚਿੰਤਾਜਨਕ ਤਸਵੀਰ ਸੀ 19 ਦੇ ਵਿੱਚ, ਹਾਲਾਤ ਉਦੋਂ ਬਹੁਤ ਜ਼ਿਆਦਾ ਮਾੜੇ ਸੀ। ਤਾਂ ਇਹ ਤਸਵੀਰਾਂ ਦਿਖਾਉਣੀ ਲਾਜ਼ਮੀ ਕਿਉਂ ਬਣੀ ਹੈ ਕਿ ਦਰਿਆ ਸਤਲੁਜ ਦਾ ਜੋ ਕਹਿਰ ਹੈ ਕਿੰਨਾ ਜ਼ਿਆਦਾ ਵੱਧ ਜਾਂਦਾ ਹੈ। ਇਹ ਤਸਵੀਰ ਤਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਸੀ, ਤਾਂ ਤੁਹਾਨੂੰ ਇਹ ਦਿਖਾ ਰਹੇ ਸੀ ਲਾਈਵ ਸਿੱਧੀਆਂ ਅਪਡੇਟ। ਤਾਂ ਜਿੱਦਾਂ ਕਿ ਦਰਿਆ ਸਤਲੁਜ ਦੇ ਲੈਵਲ ਘੱਟ ਜਾਂਦਾ ਹੈ ਜਾਂ ਪਾਣੀ ਇਸ 'ਚ ਹੋਰ ਜ਼ਿਆਦਾ ਵੱਧਦਾ ਹੈ, ਅਸੀਂ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਦਰਿਆ ਦੇ ਵਿੱਚ ਪੋਪੂਲਰ ਵਗੈਰਾ, ਹੋਰ ਘਾਹ ਫੂਸ ਇੱਦਾਂ ਦੀਆਂ ਚੀਜ਼ਾਂ ਬੜੀਆਂ ਆ ਰਹੀਆਂ ਔਰ ਸ਼ਾਇਦ ਕੋਈ ਮਾਲ ਪਸ਼ੂ ਵੀ ਕਈ ਵਾਰ ਸਮੈਲ ਮਾਰਨ ਲੱਗ ਜਾਂਦਾ ਤਾਂ ਉਹ ਜ਼ਾਹਿਰ ਗੱਲ ਸਾਫ਼ ਹੋ ਜਾਂਦੀ ਹੈ ਕਿ ਕਦੋਂ 3-4 ਦਿਨ ਤੋਂ ਬਾਅਦ ਫਿਰ ਸਮੈਲ ਆਉਣ ਲੱਗ ਜਾਂਦੀ ਹੈ, ਮੁਸ਼ਕ ਮਾਰਨ ਲੱਗ ਜਾਂਦਾ, ਤਾਂ ਉਦੋਂ ਫਿਰ ਇਹ ਹਾਲਾਤ ਬਣ ਚੁੱਕੇ ਆ।
ਇਹ ਲੋਕ, ਇਹ ਜੋ ਵੀਰ ਨੇ, ਲੜਕੇ ਨੇ, ਇਹ ਦਰਿਆ ਸਤਲੁਜ ਦਾ ਪਾਣੀ ਦੇਖਣ ਆਉਂਦੇ ਨੇ ਤੇ ਇਹਨਾਂ ਨਾਲ ਵੀ ਥੋੜ੍ਹੀ ਥੋੜ੍ਹੀ ਆਪਾਂ ਗੱਲਬਾਤ ਕਰ ਲੈਂਦੇ ਹਾਂ। 19 ਤੇ 23 ਦੇ ਵਿੱਚ ਉਦੋਂ ਸੰਤਾਪ ਬਹੁਤ ਜ਼ਿਆਦਾ ਹੜ੍ਹ ਆਇਆ ਸੀ। ਇਸ ਬਾਈ ਤੋਂ ਸ਼ੁਰੂ ਕਰ ਲੈਂਦੇ ਹਾਂ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਆਏ ਜੀ ਮੱਧੇਪੁਰ ਤੋਂ।
ਮੱਧੇਪੁਰ ਤੋਂ। ਬਾਈ ਜੀ, ਸਾਹਮਣੇ ਇੱਕ ਪੁਲਿਸ ਚੌਂਕੀ ਹੈ, ਉਧਰ ਤੁਸੀਂ ਦੇਖ ਵੀ ਰਹੇ ਹੋ, ਉਧਰ ਕੈਮਰਾ ਘੁਮਾ ਦਿੰਦੇ ਹਾਂ।
ਹਾਂਜੀ ਹਾਂਜੀ।
ਇੱਥੇ ਪਾਣੀ ਦੀ ਗੱਲ ਕਰੀ, ਪਾਣੀ ਹੁਣ ਦੁਬਾਰਾ ਬਣ ਰਹੀ ਹੈ।
ਹਾਂਜੀ।
19 ਦੇ ਵਿੱਚ ਕੀ ਹਾਲਾਤ ਸੀਗੇ ਇੱਥੇ?
19 ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਸੀ ਉਹ ਟਾਈਮ ਦਾ, ਅਤੇ ਉੱਧਰੋਂ ਚੌਂਕੀ ਪਾਣੀ ਰੁੜ ਗਈ ਸੀ।
ਹਾਂਜੀ, ਇਹ ਸਾਰੀ ਰੁੜ ਗਈ ਸੀ, ਹੁਣ ਦੁਬਾਰਾ ਬਣਨੀ ਸ਼ੁਰੂ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਦੁਬਾਰਾ ਬਣ ਰਹੀ ਹੁਣ।
ਮੱਧੇਪੁਰ ਤੁਹਾਡਾ ਪਿੰਡ ਹੈ, ਜਦੋਂ ਦਰਿਆ 'ਚ ਥੋੜ੍ਹਾ ਜਿਹਾ ਵੀ ਪਾਣੀ ਆ ਜਾਂਦਾ, ਦਿਲ ਦੇ ਵਿੱਚ, ਮਨ ਦੇ ਵਿੱਚ ਪੈ ਡਰ ਸਤਾਉਂਦਾ ਕਿ ਨਹੀਂ ਸਤਾਉਂਦਾ?
ਹਾਂਜੀ ਹਾਂਜੀ, ਆਉਂਦਾ ਜੀ।
ਡਰ ਸਤਾਉਂਦਾ ਉਦੋਂ।
ਹਾਂਜੀ ਹਾਂਜੀ।
ਤੇ ਝੋਨੇ ਵਗੈਰਾ ਕੀ ਹਾਲਾਤ ਆ ਜੋ ਅੱਗੇ ਤੱਕ ਹੈ ਜੀ?
ਝੋਨੇ ਬਹੁਤ ਖਰਾਬ ਹੋ ਗਏ ਦਰਿਆ ਵਾਲੇ ਤਾਂ ਜੀ, ਡੁੱਬੇ ਆ ਜੀ।
ਡੁੱਬੇ ਹੋਏ ਸਾਰੇ। ਤਾਂ ਫਿਰ ਕਿਸ ਤਰ੍ਹਾਂ ਅੱਗੇ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ? ਘਰਾਂ ਦੇ ਵਿੱਚ ਅਕਸਰ ਗੱਲਾਂ ਹੁੰਦੀਆਂ ਕਿ ਕੀ ਕਰਾਂਗੇ, ਮਾਂ ਪਿਓ ਨੂੰ ਫਿਕਰ ਪੈ ਜਾਂਦਾ।
ਠੀਕ ਹੈ, ਹੁਣ ਜੀ ਸਭ ਨਾਲ ਹੀ ਹੈ ਜੀ।
ਸਾਰਾ ਨਾਲ ਹੀ ਹੈ।
ਹਾਂਜੀ ਹਾਂਜੀ।
ਕੋਈ ਪ੍ਰਸ਼ਾਸਨ ਪਹੁੰਚਿਆ ਇੱਥੇ ਅਜੇ ਤੱਕ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ।
ਹਾਂਜੀ ਹਾਂਜੀ।
ਤਾਂ ਇਹਨੇ ਦਰਿਆ ਸਤਲੁਜ ਦੀ ਅਸਲ ਤਸਵੀਰ, ਇੰਨਾ ਕਹਿਰ ਮਚਾਇਆ ਸੀ 19 ਦੇ ਵਿੱਚ। ਪੁਲਿਸ ਚੌਕੀ ਦੀ ਖਬਰ ਸੀ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਇੰਨਾ ਪਾਣੀ ਵੱਧ ਗਿਆ ਸੀ। ਮੈਂ ਵਾਹਿਗੁਰੂ ਅੱਗੇ ਅਰਦਾਸ ਅੱਜ ਵੀ ਕਰਦਾ ਕਿ ਮੇਰੇ ਵੀਰ ਨੇ, ਮੇਰੇ ਭਰਾ ਨੇ ਉੱਪਰ ਬੈਠੇ ਹੁੰਦੇ ਆ ਪੁਲਿਸ ਚੌਕੀ ਦੇ, ਸਾਰਾ ਦਿਨ ਮਿਹਨਤ ਕਰਦੇ ਆ। ਮਿਹਨਤ ਇਹ ਵੀ ਮਤਲਬ ਬੈਠੇ ਹੁੰਦੇ ਆ ਤਾਂ ਕੋਈ ਕਿਤੇ ਡਿਊਟੀਆਂ ਪ੍ਰਸ਼ਾਸਨ ਲਗਾ ਦਿੰਦਾ ਸੇਵਾ ਦੇ ਲਈ ਨੇ, ਪਰ ਕੁਛ ਲੋਕ ਪੁਲਿਸ ਨੂੰ ਮਾੜਾ ਭਲਾ ਵੀ ਕਹਿੰਦੇ ਨੇ, ਪਰ ਪੁਲਿਸ ਪ੍ਰਸ਼ਾਸਨ ਵੀ ਹੈ ਜੋ ਜਨਤਾ ਦੀ ਸੇਵਾ ਲਈ ਹਮੇਸ਼ਾ ਉਹ ਖੜ੍ਹੇ ਹੁੰਦੇ ਆ। ਘਰ ਦੇ ਵਿੱਚ ਕੋਈ ਗੱਲਬਾਤ ਹੋ ਜੇ, ਕਿਤੇ ਕੋਈ ਲੜਾਈ ਝਗੜਾ ਤੇ ਮਾਮਲਾ ਤਾਂ ਪੁਲਿਸ ਤੱਕ ਹੀ ਜਾਂਦਾ, ਥਾਣਿਆਂ ਦੇ ਵਿੱਚ ਨਿਬੜਦਾ। ਪੁਲਿਸ ਪ੍ਰਸ਼ਾਸਨ ਨਾ ਹੋਵੇ ਤਾਂ ਪਤਾ ਨਹੀਂ ਕੀ ਬਣ ਜੇ। ਤਾਂ ਇਹਨਾਂ ਵੀਰਾਂ ਨੇ ਇੱਕ ਵੱਡੀ ਸੇਵਾ ਜੋ ਵੀ ਕਰ ਰਹੇ ਨੇ। ਉਦੋਂ ਪੁਲਿਸ ਮੁਲਾਜ਼ਮਾਂ ਦੀ ਮੈਂ ਗੱਲ ਕਵਾਂਗਾ ਕਿ ਜਦੋਂ ਰੋਟੀ ਖਾਂਦੇ ਸੀ ਤਾਂ ਆਸੇ ਪਾਸੇ ਪਹਿਲਾਂ ਪੁੱਛ ਲੈਂਦੇ ਸੀ, ਹਾਂਜੀ ਵੀ ਲੰਗਰ ਚਾਹੀਦਾ, ਲੰਗਰ ਖਾਣਾ। ਤੇ ਇੱਕ ਮੁਲਾਜ਼ਮ ਨਾਲ ਤੁਹਾਡੀ ਮੈਂ ਗੱਲਬਾਤ ਕਰਾਵਾਂਗਾ, ਉਸਨੇ ਬੜੀ ਵੱਡੀ ਸੇਵਾ ਕੀਤੀ ਸੀ, ਮਾਨਸੇ ਵਾਲੀ ਸਾਈਡ ਦਾ ਉਹ ਵੀਰ। ਉਸ ਵੀਰ ਨਾਲ ਮੈਂ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗਾ ਕੁਛ ਦਿਨ ਦੇ ਨਾਲ, ਵੀਡੀਓ ਤੋਂ ਬਾਅਦ, ਇਸ ਖਤਮ ਹੋਣ ਤੋਂ ਬਾਅਦ, ਕਿਉਂਕਿ ਉਹਨਾਂ ਨੇ ਇੱਕ ਵੱਡੀ ਸੇਵਾ ਕੀਤੀ ਸੀ ਉਦੋਂ। ਤਾਂ ਇਹ ਦਰਿਆ ਸਤਲੁਜ ਦੀ ਅਪਡੇਟ ਵੀ ਨਾਲ ਸੀ ਤੇ ਨਾਲ ਪੁਲਿਸ ਚੌਕੀ ਦੀ ਵੀ ਤਸਵੀਰ ਸੀ। ਅਗਲੀ ਖਬਰ ਜਲਦ ਲੈ ਕੇ ਹਾਜ਼ਰ ਹੁੰਦਾ, ਦੇਖਦੇ ਰਹੋ NNR news. Cameraman Sonu ਦੇ ਨਾਲ ਹਰਦੀਪ।